ਪੁਲਿਸ ਅਤੇ ਡਰਾਈਵਰਾਂ ਦਾ ਆਪਾਂ ਦੇਖਿਆ ਆਮ ਤੌਰ ਤੇ ਪਿਆਰ ਟੌਮ ਐਂਡ ਜੈਰੀ ਵਾਲਾ ਹੀ ਰਿਹਾ, ਪਰ ਪੈਰਾਗਨ ਇੰਟਰਨੈਸ਼ਨਲ ਸਕੂਲ ਡੇਹਲੋਂ ਇੱਥੇ ਨਜ਼ਾਰਾ ਵੱਖਰਾ ਹੀ ਦੇਖਿਆ ਬਾਈ। ਬਹੁਤ ਵਧੀਆ ਲੱਗਿਆ, ਸ਼ਲਾਘਾਯੋਗ ਕਦਮ ਸੀ ਲੁਧਿਆਣਾ ਟਰੈਫਿਕ ਪੁਲਿਸ ਵੱਲੋਂ। ਪੈਰਾਗਨ ਸਕੂਲ ਦੇ ਜਿਹੜੇ ਸਕੂਲ ਬੱਸਾਂ ਦੇ ਡਰਾਈਵਰ ਆ, ਉਹਨਾਂ ਦੇ ਵਿੱਚ ਟਰੈਫਿਕ ਨਿਯਮਾਂ ਪ੍ਰਤੀ ਗਾਈਡੈਂਸ ਕੈਂਪ ਲਾਇਆ ਹੋਇਆ ਸੀਗਾ, ਜੋ ਕਿ ਅੱਜ ਦੇ ਸਮੇਂ ਦੀ ਲੋੜ ਵੀ ਆ। ਬਹੁਤ ਵਧੀਆ ਲੱਗਿਆ ਦੇਖ ਕੇ ਕਿ ਉਹ ਟਰੈਫਿਕ, ਇਹ ਮੈਨੂੰ ਲੱਗਦਾ ਵੀ ਸਾਰੇ ਸਕੂਲਾਂ ਨੂੰ ਕਰ ਦੇਣਾ ਚਾਹੀਦਾ ਇੱਦਾਂ। ਸਾਲ ਦੇ ਵਿੱਚ ਘੱਟੋ ਘੱਟ ਦੋ ਵਾਰੀ ਤਾਂ ਇਹ ਕੈਂਪ ਜਾਂ ਕਹਿ ਲਓ ਵੀ ਮੀਟਿੰਗ ਰੱਖਣੀ ਚਾਹੀਦੀ ਆ। ਟਰੈਫਿਕ ਪੁਲਿਸ ਖੁਦ ਡਰਾਈਵਰਾਂ ਨੂੰ ਜਦੋਂ ਇੱਕ ਆਪਣਾਪਣ ਜਿਹਾ ਕਰਕੇ, ਦੋਸਤੀ ਨਾਤੇ, ਇੱਕ ਭਰਾਵਾਂ ਨਾਤੇ ਜਾਣੀ ਉਹਨਾਂ ਨੂੰ ਜੋ ਸਮਝਾ ਰਹੀ ਸੀਗੀ, ਤਾਂ ਬੰਦੇ ਦੇ ਪੱਲੇ ਵੀ ਗੱਲ ਪੈਂਦੀ ਆ। ਬਹੁਤ ਸੋਹਣਾ ਲੱਗੀ ਗੱਲਬਾਤ। ਪੰਜਾਬ ਪੁਲਿਸ ਦੇ ASI Paramjit Singh ਅਤੇ ਉਹਨਾਂ ਦੇ 6 ਨੰਬਰ ਜੋਨ ਦੇ ਇੰਚਾਰਜ ਸੀਗੇ ਮੈਡਮ ਬੱਬਲਪਾਲ ਕੌਰ ਜੀ ਇੰਸਪੈਕਟਰ, ਉਹਨਾਂ ਵੱਲੋਂ ਵਿਸਥਾਰ ਦੇ ਨਾਲ ਹੀ, ਬਰੀਕੀ ਦੇ ਨਾਲ ਹੀ ਜਿਹੜੀ ਮਤਲਬ ਇਹ ਜਿਹੜੇ ਨਿਯਮ ਨੇ ਕਿਵੇਂ ਪਾਲਣਾ ਕਰਨੀ ਆ, ਕਿਵੇਂ ਬੱਚੇ ਸਕੂਲ ਲੈ ਕੇ ਜਾਣੇ ਆ, ਕਿੱਥੇ ਆਪਾਂ ਗਲਤੀਆਂ ਕਰਦੇ ਆ, ਉਹਨਾਂ ਬਾਰੇ ਸੁਚੇਤ ਕੀਤਾ ਗਿਆ। ਵਰਦੀ ਪਾ ਕੇ ਰੱਖਣਾ, ਫੋਨ ਨਾ ਸੁਣਨਾ ਤੇ ਜੇ ਗਲਤੀਆਂ ਕਰਦੇ ਤਾਂ ਫਿਰ ਜੁਰਮਾਨੇ ਵੀ ਕਿੱਡੇ ਹੁੰਦੇ ਨੇ, ਇਹਨਾਂ ਬਾਰੇ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਗਿਆ ਤੇ ਪੱਲੇ ਵੀ ਮੈਨੂੰ ਲੱਗਦਾ ਸਾਰੇ ਡਰਾਈਵਰਾਂ ਦੇ ਪਿਆ। ਤੇ ਇੱਕ ਵੱਖਰੀ ਪਹਿਲ ਮੈਂ ਦੇਖੀ ਆ ਸਕੂਲ ਮੈਨੇਜਮੈਂਟ ਦੀ ਵੀ, ਤੇ ਇਹੀ ਪ੍ਰੋਗਰਾਮ ਰਿਕਾਰਡ ਕਰਨ ਦਾ ਮੌਕਾ ਮਿਲਿਆ। ਕਿਹਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ, ਆਜੋ।
ਸਕੂਲ ਦੇ ਸਟਾਫ ਤੇ ਜਿੰਨੇ ਬੈਠੇ ਨੇ ਡਰਾਈਵਰ ਸਾਹਿਬਾਨ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਛਾ ਬ੍ਰਦਰ, ਇੱਥੇ ਆਪਾਂ ਜਿਹੜਾ ਇਕੱਠੇ ਹੋਣ ਦਾ ਮਕਸਦ ਇਹ ਹੈਗਾ ਵੀ ਕੁਝ ਗੱਲਾਂ ਨੇ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਜਦੋਂ ਆਪਾਂ ਫੀਲਡ 'ਚ ਉਤਰਦੇ ਹਾਂ। ਕਈ ਡਰਾਈਵਰ ਸਾਹਿਬਾਨ ਵਰਦੀ ਨਹੀਂ ਪਾਉਂਦੇ ਪ੍ਰੋਪਰ। ਪ੍ਰੋਪਰ ਵਰਦੀ ਪਾਓ, ਨੇਮ ਪਲੇਟ ਲੱਗੀ ਹੋਵੇ, ਨੇਮ ਪਲੇਟ ਦੇ ਨੀਚੇ DL number, driving licence ਦਾ ਤੁਹਾਡਾ ਨੰਬਰ ਲਿਖਿਆ ਹੋਣਾ ਜ਼ਰੂਰੀ ਹੈ, ਠੀਕ ਹੈ ਨਾ? ਕਈ ਵਾਰੀ ਬੰਦੇ, ਕਈ ਡਰਾਈਵਰ ਸੋਚਦੇ ਨੇ ਵੀ ਪੁਲਿਸ ਨੇ ਤਾਂ ਦੂਰੋਂ ਦੇਖ ਲੈਣਾ, ਤਾਂ ਪੈਰਾਂ ਵੱਲ ਕਿਹੜਾ ਥੱਲੇ ਨਜ਼ਰ ਮਾਰਨੀ ਹੈ, ਇਕੱਲੀ ਕਮੀਜ਼ ਪਾ ਲਓ, ਵਰਦੀ ਵਾਲੀ ਨੇਮ ਪਲੇਟ ਲਾ ਲਓ, ਪੈਂਟ ਥੱਲੇ ਹੋਰ ਪਾਈ ਫਿਰਦੇ ਨੇ, ਠੀਕ ਹੈ? ਮੋਸਟਲੀ ਹੁੰਦਾ ਹੀ ਹੈ, ਸਾਰੇ ਦੇਖਿਆ ਹੋ ਸਕਦਾ ਉਮਰ 'ਚ ਤੁਸੀਂ ਕਈ ਵੱਡੇ ਵੀ ਹੋ ਸਾਤੋਂ, ਕੋਈ ਛੋਟੇ ਹੋ ਸਕਦੇ ਨੇ। ਇੱਕ ਸਪੀਡ ਗਵਰਨਰ ਹਰੇਕ ਬੱਸ ਦੇ ਵਿੱਚ ਲੱਗਿਆ ਹੋਣਾ ਚਾਹੀਦਾ। ਓਵਰ ਸਪੀਡ ਬੱਸ ਕਦੇ ਨਹੀਂ ਚਲਾਉਣੀ, ਕਿਉਂਕਿ ਜਿਹੜੇ ਤੁਹਾਡੇ ਤੇ ਡਰਾਈਵਰ ਦੇ ਉੱਤੇ ਵਿਸ਼ਵਾਸ ਕਰਕੇ ਪੇਰੈਂਟਸ ਬੱਚੇ ਭੇਜਦੇ ਨੇ ਸਕੂਲ ਦੇ ਵਿੱਚ, ਆਪਣੀ ਰਿਸਪੌਂਸੀਬਿਲਟੀ ਬਣਦੀ ਹੈ, ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਬੱਚਿਆਂ ਨੂੰ ਘਰੋਂ ਠੀਕ ਠਾਕ ਸਕੂਲੇ ਪਹੁੰਚਾਈਏ, ਸਕੂਲ ਤੋਂ ਬਾਅਦ ਘਰੇ ਪਹੁੰਚਾਈਏ, ਕਿਉਂਕਿ ਕੋਈ ਪਤਾ ਨਹੀਂ ਕਿਹੜੇ ਬੱਚੇ ਨੇ, ਸਾਡੇ ਸਕੂਲ ਦੇ ਬੱਚੇ ਨੇ ਇੰਜੀਨੀਅਰ ਬਣ ਜਾਣਾ, ਸਾਇੰਸਦਾਨ ਬਣ ਜਾਣਾ, IPS officer ਬਣ ਜਾਣਾ, ਕੁਛ ਨਹੀਂ ਪਤਾ ਕਿੱਥੋਂ ਕੋਈ ਕਿੱਥੇ ਪਹੁੰਚ ਜਾਵੇ, ਇਹ ਤਾਂ ਉੱਪਰ ਵਾਲੇ ਦੇ ਰੰਗ ਨੇ, ਠੀਕ ਹੈ? ਤੇ ਡਿਸਪਲਿਨ 'ਚ ਰਹਿਣਾ, ਓਵਰ ਸਪੀਡ ਗੱਡੀ ਨਹੀਂ ਚਲਾਉਣੀ, ਠੀਕ ਹੈ ਜੀ? ਤੇ ਬੱਚਿਆਂ ਦੀ ਸਹੀ ਸਲਾਮਤ ਉਹਨਾਂ ਨੂੰ ਘਰੇ ਪਹੁੰਚਾਓ।
ਨੇਮ ਪਲੇਟ ਤਾਂ ਹਰ ਇੱਕ ਦੇ ਜ਼ਰੂਰੀ ਹੋਣੀ ਚਾਹੀਦੀ ਹੈ। ਨੰਬਰ ਪਲੇਟ ਜਿਹੜੀ ਹੈਗੀ ਤੁਹਾਡੀ ਪ੍ਰੋਪਰ ਹੋਣੀ ਚਾਹੀਦੀ ਹੈ ਬੱਸ ਦੀ। ਇੱਕ ਸਕੂਲ ਦੀ ਬੱਸ ਦੇ ਮਗਰ ਆਪਣਾ ਤੁਹਾਡਾ ਪ੍ਰਿੰਸੀਪਲ ਸਾਹਿਬ ਦਾ ਨੰਬਰ ਜਾਂ ਹੋਰ ਜਿਹੜੇ ਕੋਈ ਟਰਾਂਸਪੋਰਟ ਨੂੰ ਦੇਖਦੇ ਨੇ ਉਹਨਾਂ ਦਾ ਮੋਬਾਇਲ ਨੰਬਰ ਜ਼ਰੂਰ ਲਿਖਿਆ ਹੋਵੇ, ਕਿਉਂਕਿ ਕਈ ਵਾਰੀ ਕੋਈ ਗੱਲਬਾਤ ਇੱਦਾਂ ਦੀ ਹੋ ਸਕਦੀ ਹੈ, ਬੰਦਾ ਕਿਸੇ ਨੇ ਕੰਪਲੇਂਟ ਵੀ ਕਰਨੀ ਆ, ਉਸ ਨੰਬਰ 'ਤੇ ਬੰਦਾ ਕੰਪਲੇਂਟ ਕਰ ਦਿੰਦਾ। ਕਈ ਵਾਰੀ ਰਫ ਡਰਾਈਵਰ ਗੱਡੀ ਯੂਜ਼ ਕਰਦੇ ਨੇ, ਚਲਾਉਂਦੇ ਨੇ, ਠੀਕ ਹੈ ਨਾ।
ਸਕੂਲ ਦੇ ਵਿੱਚ ਜਿੰਨੇ ਡਰਾਈਵਰ ਆ, ਜਿੰਨੀਆਂ ਬੱਸਾਂ ਨੇ, ਉਹਨਾਂ ਦੇ ਹਰ ਡਰਾਈਵਰ ਦੇ ਯੂਨੀਫਾਰਮ ਹੋਣੀ ਚਾਹੀਦੀ ਆ, ਦੂਸਰੀ ਨੰਬਰ ਪਲੇਟ ਹੋਣੀ ਚਾਹੀਦੀ ਆ ਅਤੇ ਇੱਕ ਕਿਸੇ ਨੇ ਵੀ ਚੱਪਲ ਪਾ ਕੇ ਗੱਡੀ ਨਹੀਂ ਚਲਾਉਣੀ ਹੈਗੀ। ਅਤੇ ਦੂਸਰੀ ਯੂਨੀਫਾਰਮ ਆ, ਜਾਂ ਤਾਂ ਤੁਸੀਂ ਤੁਹਾਡੀ ਸਾਰਿਆਂ ਦੀ ਇਕੁਅਲ ਹੋਣੀ ਚਾਹੀਦੀ ਆ, ਜਿਵੇਂ ਸਕੂਲ ਵੱਲੋਂ ਜਾਂ ਤੁਹਾਨੂੰ ਪ੍ਰੋਵਾਈਡ ਕਰਵਾਈ ਜਾ ਰਹੀ ਹੋਣੀ ਆ ਜਾਂ ਤੁਸੀਂ ਬਾਹਰੋਂ, ਮਤਲਬ ਇੱਕੋ ਜਿਹੀ ਤੁਹਾਡੇ ਸਾਰਿਆਂ ਦੇ ਯੂਨੀਫਾਰਮ ਹੋਣੀ ਚਾਹੀਦੀ ਆ। ਪੈਰਾਂ 'ਚ ਚੱਪਲ ਨਹੀਂ ਚਾਹੀਦੀਆਂ ਹੈਗੀਆਂ। ਬਾਕੀ ਜਿਵੇਂ ਕਈ ਗੱਡੀਆਂ ਕੰਡਮ ਹੋ ਜਾਂਦੀਆਂ ਨੇ, ਉਹ ਗੱਡੀ ਨਾ ਚਲਾਓ। ਅਤੇ ਦੂਸਰੀ ਜਿਹੜੀ ਹੈਗੀ ਆ ਨੰਬਰ ਪਲੇਟ ਤਾਂ ਬਹੁਤ ਜ਼ਰੂਰੀ ਆ, ਜਿਹੜੀ ਤੁਹਾਡੇ ਨੇਮ ਪਲੇਟ ਸੋਰੀ ਹੋਣੀ ਚਾਹੀਦੀ ਆ ਯੂਨੀਫਾਰਮ ਦੇ। ਅਤੇ ਬਾਕੀ ਨੰਬਰ ਪਲੇਟਸ ਬੱਸਾਂ ਦੇ ਵਿੱਚ ਪ੍ਰੋਪਰ ਹੋਣੀਆਂ ਚਾਹੀਦੀਆਂ ਨੇ, ਕੈਮਰੇ ਹੋਣੇ ਚਾਹੀਦੇ ਆ, ਇੱਕ ਨਾਲ ਹੈਲਪਰ ਚਾਹੀਦਾ ਤੁਹਾਡੇ ਵੀ ਜੋ ਬੱਚਿਆਂ ਨੂੰ ਸੇਫਲੀ ਉਤਾਰ ਸਕੇ ਅਤੇ ਚੜ੍ਹਾ ਸਕੇ। ਤੁਸੀਂ ਮੋਬਾਈਲ ਯੂਜ਼ ਨਾ ਕਰੋ, ਠੀਕ ਆ ਨਾ?
ਮੋਬਾਇਲ ਤਾਂ ਬਿਲਕੁਲ ਯੂਜ਼ ਨਹੀਂ ਕਰਨਾ ਡਰਾਈਵਿੰਗ ਕਰਦੇ ਸਮੇਂ।
ਤੁਹਾਡੇ ਹੁਣ ਪਰਿਵਾਰਾਂ ਨੂੰ ਵੀ ਪਤਾ ਕੋਈ ਅਰਜੈਂਟ ਕਾਲ ਆ ਨਾ ਆਪਦੇ ਨਾਲ, ਜੇ ਵੱਧ ਤੋਂ ਕੋਈ ਬਹੁਤ ਹੀ ਅਰਜੈਂਟ ਕਾਲ, ਆਪਣਾ ਜਿਹੜਾ ਇੱਕ ਨਾਲ ਹੈਲਪਰ ਰੱਖਿਆ ਉਹਨੂੰ ਕਹਿ ਦਿਓ ਵੀ ਤੁਸੀਂ ਅਟੈਂਡ ਕਰ ਲਓ। ਤੁਸੀਂ ਬੱਸ ਚਲਾਉਂਦੇ ਕੋਈ ਵੀ ਮੋਬਾਈਲ ਯੂਜ਼ ਨਾ ਕਰੋ, ਕਿਉਂਕਿ ਤੁਹਾਡੇ ਨਾਲ ਕਿੰਨੇ ਬੱਚਿਆਂ ਦੀ ਜ਼ਿੰਦਗੀ ਨਾਲ ਜੁੜੀ ਹੋਈ ਹੈ। ਉਹਨਾਂ ਦੀਆਂ ਜ਼ਿੰਦਗੀਆਂ ਨੂੰ ਸੇਫ ਰੱਖਦੇ ਹੋਏ ਤੁਸੀਂ ਆਪਣੀ ਲਾਈਫ ਨੂੰ ਵੀ ਸੇਫ ਰੱਖੋ ਅਤੇ ਓਨਾ ਟਾਈਮ ਫੋਨ ਨਾ ਵਰਤੋ।
ਹਾਂ, ਕੋਈ ਗੱਲਬਾਤ ਦੱਸੋ ਯਾਰ।
ਗੱਲਬਾਤ ਸਰ ਇੱਕ ਨਾ, ਜਿਵੇਂ ਹੁਣ ਅਸੀਂ ਜਾਂਦੇ ਹਾਂ ਪਿੰਡਾਂ ਦੇ ਅੱਗੇ, ਆਹ ਜਿਹੜੇ ਕਣਕਾਂ ਦੇ ਨਾੜ ਨੂੰ ਅੱਗ ਲਾਈ ਹੋਈ ਆ, ਬਹੁਤ ਪਰੇਸ਼ਾਨੀ ਆ ਰਹੀ ਹੈ ਜੀ।
ਹਾਂ ਹਾਂ
ਕੱਲ੍ਹ ਮੈਂ ਖੱੜਿਆਂ ਤੋਂ ਆ ਰਿਹਾ ਸੀਗਾ, ਉਹ ਅੱਗ ਲੱਗੀ ਹੋਈ ਆ, ਮੈਨੂੰ ਦੇਖ ਕੇ ਬੰਦਾ ਸਗੋਂ ਪਰੇ ਭੱਜ ਗਿਆ ਜੀ, ਮੈਨੂੰ ਉੱਥੇ 20 ਮਿੰਟ ਖੜ੍ਹਨਾ ਪਿਆ ਜੀ, ਬਿਲਕੁਲ ਨਹੀਂ ਜੀ ਵੀ ਉਹਨਾਂ ਦੀ ਕੰਪਲੇਂਟ ਕਰੀਏ, ਕੀ ਕਰੀਏ ਉਹਨਾਂ ਦੀ ਫਿਰ?
ਹੂੰ ਬ੍ਰਦਰ, ਉਹਦੀ ਕੰਪਲੇਂਟ ਤੁਸੀਂ ਉਹਨਾਂ ਨੇ ਬਣਾਏ ਨੇ, ਸਰਕਾਰ ਨੇ, DC ਦਫ਼ਤਰ ਤੋਂ ਨੰਬਰ ਲੈ ਲਓ ਜਾਂ ਅਸੀਂ ਤੁਹਾਨੂੰ ਕਰਾ ਦਾਂਗੇ ਪ੍ਰੋਵਾਈਡ। ਉਹ ਵੱਖਰਾ ਡਿਪਾਰਟਮੈਂਟ ਹੈਗਾ, DC ਦਫ਼ਤਰ ਵਾਲਿਆਂ ਨੇ ਦੇਖਣਾ ਹੁੰਦਾ ਵਾ, ਵੱਖਰੇ ਵੱਖਰੇ ਵਿੰਗ ਬਣੇ ਹੋਏ ਨੇ, ਹੈ ਨਾ। ਜਿਵੇਂ ਅਸੀਂ ਹੁਣ ਟਰੈਫਿਕ ਨੂੰ ਦੇਖਦੇ ਹਾਂ, ਅਸੀਂ ਟਰੈਫਿਕ ਬਾਰੇ ਤਾਂ ਤੁਹਾਨੂੰ ਦੱਸ ਸਕਦੇ ਹਾਂ, ਜਾਣਕਾਰੀ ਦੇ ਸਕਦੇ ਹਾਂ, ਸਾਡਾ ਟਰੈਫਿਕ ਵਾਲਾ ਵਿੰਗ ਹੈ, ਜਾਂ ਥਾਣਿਆਂ ਬਾਰੇ ਕੋਈ ਜਾਣਕਾਰੀ ਲੈਣੀ ਆ ਉਹ ਲੈ ਲਓ।
ਇਹ ਤੋਂ ਇਹਦੇ ਜਿਹੜੀ ਇਹ ਪਰਾਲੀ ਨੂੰ ਅੱਗ ਲਾਉਂਦੇ ਆ, ਇਹਦੇ ਵਾਸਤੇ ਤੁਸੀਂ ਪੁਲਿਸ ਜਾਂ ਉੱਥੇ ਜਾਓ, ਉੱਥੇ ਉਹ ਤੁਹਾਡੀ ਹੈਲਪ ਉਹ ਵੀ ਕਰਨਗੇ। ਸਾਡਾ ਪੁਲਿਸ ਵੀ ਤੁਹਾਡੀ ਮਦਦ ਕਰੂਗੀ।
ਸੰਬੰਧਿਤ ਥਾਣੇ ਦਾ, ਉੱਥੇ ਥਾਣੇ ਨਾਲ ਗੱਲ ਕਰ ਲਓ, ਮੁਨਸ਼ੀ ਨਾਲ ਦੱਸੋ।
ਜਿਹੜਾ ਥਾਣਾ ਜਾਂ ਚੌਂਕੀ ਲੱਗਦੀ ਹੈ, ਤੁਸੀਂ ਉਹਦੇ ਨਾਲ ਗੱਲ ਕਰੋ, ਜਾਂ DC ਦਫ਼ਤਰ ਆ, ਜਿਹੜੇ ਇਹਨਾਂ ਦੇ ਨੰਬਰ ਹੁੰਦੇ ਨੇ, ਇਹ ਸਿਵਲ ਡਿਪਾਰਟਮੈਂਟ ਦੇ ਨਾਲ ਹੁੰਦਾ ਗਾ, ਇੱਕ ਐਗਰੀਕਲਚਰ ਡਿਪਾਰਟਮੈਂਟ ਹੁੰਦਾ ਗਾ, ਉਹ ਆ ਕੇ ਫਿਰ ਇਹ ਮਹਿਕਮੇ ਨੂੰ ਇਹਨੂੰ ਡੀਲ ਕਰਦੇ ਆ। ਉਹ ਅੱਗੇ ਫਿਰ ਜੋ ਉਹਨਾਂ ਵੱਲੋਂ ਮਤਲਬ ਰਿਪੋਰਟ ਸਬਮਿਟ ਕੀਤੀ ਜਾਂਦੀ ਆ, ਪੁਲਿਸ ਉਹਦੇ 'ਤੇ ਵਰਕ ਕਰਦੀ ਆ, ਜਿਵੇਂ FI ਦਰਜ ਕਰਨੀ ਆ ਜਾਂ ਕਿਸੇ ਤਰ੍ਹਾਂ ਦਾ ਕੋਈ ਜੁਰਮਾਨਾ ਗਾ, ਉਹ ਇਹ ਆਪਣਾ ਐਗਰੀਕਲਚਰ ਜਿਹੜਾ ਆਫੀਸਰ ਹੁੰਦੇ ਨੇ, ਤੁਸੀਂ ਉਹਨਾਂ ਨਾਲ, ਅਸੀਂ ਤੁਹਾਨੂੰ ਨੰਬਰ ਲੈ ਕੇ ਦੇ ਦੇਵਾਂਗੇ, ਤੁਸੀਂ ਉਹਨਾਂ ਦੇ ਨਾਲ ਤਾਲਮੇਲ ਰੱਖਿਓ ਜੀ।
ਅੱਛਾ, ਤੁਹਾਡੇ ਡਰਾਈਵਰ ਸਾਹਿਬਾਨ ਜਿੰਨੇ ਬੈਠੇ ਨੇ, ਕਿੰਨੇ ਬੈਠੇ ਨੇ ਹੁਣ ਉਰੇ? ਹੋਣਗੇ 30-35 ਦੇ ਕਰੀਬ, ਹੈ ਨਾ?
ਨਹੀਂ ਨਹੀਂ, ਆਪਣੇ ਕੋਲ 20 ਕੁ ਜਣੇ ਹੋਣੇ।
ਹਾਂ, ਅੱਛਾ ਚਲੋ।
20।
ਅੱਛਾ, ਹੁਣ ਇਮਾਨਦਾਰੀ ਨਾਲ ਦੱਸੋ ਵੀ ਆਈ ਅੱਖਾਂ ਦੀ ਚੈੱਕ ਕਿਹਨੇ, ਚੈਕਿੰਗ ਕਿਹਨੇ ਕਿਹਨੇ ਕਰਾਈ ਹੈ, ਕਿੰਨੀ ਦੇਰ ਹੋ ਗਈ ਕਰਾਈ ਹੈ? ਦੇਖ ਲਓ ਯਾਰ, ਨਹੀਂ, ਅੱਖਾਂ ਦੀ ਚੈਕਿੰਗ ਯਾਰ 6 ਮਹੀਨੇ ਬਾਅਦ ਕਰਾਉਂਦੇ ਰਹੋ। ਕਈ ਵਾਰੀ ਆਪਾਂ ਭੁਲੇਖੇ 'ਚ ਰਹਿ ਜਾਂਦੇ ਵੀ ਯਾਰ ਮੈਨੂੰ ਤਾਂ ਕੁਛ ਨਹੀਂ ਹੋਇਆ, ਹੈ ਨਾ। ਜੇ ਆਪਾਂ ਚੈਕਿੰਗ ਕਰਾਉਂਦੇ ਰਹਿੰਦੇ ਹਾਂ, ਆਈ ਸਾਈਡ ਤੋਂ ਵੀਕ ਹੋ ਗਈ, ਕੁਛ ਹੋਰ ਹੋ ਗਈ, ਇਹ ਡਾਕਟਰ ਨੇ ਹੀ ਦੱਸਣਾ ਹੁੰਦਾ। ਹਰੇਕ ਬੰਦਾ ਤਾਂ ਆਪਣੇ ਆਪ ਨੂੰ ਤੰਦਰੁਸਤ ਹੀ ਸਮਝਦਾ, ਜਦੋਂ ਰਿਪੋਰਟਾਂ ਆਉਂਦੀਆਂ ਨੇ ਪਤਾ ਉਦੋਂ ਹੀ ਲੱਗਦਾ ਵੀ ਕੀ ਕਮੀਆਂ ਨੇ ਆਪਣੇ 'ਚ, ਹੈ ਨਾ। ਬਾਹਰੋਂ ਆਪਾਂ ਦੇਖ ਸਕਦੇ ਹਾਂ ਆਪਣੇ ਸਰੀਰ ਨੂੰ, ਜਿਹੜੀਆਂ ਅੱਖਾਂ ਦੀ ਆਈ ਸਾਈਡ ਤਾਂ ਹਰੇਕ ਚੈੱਕ ਕਰਾਉਂਦੇ ਰਹੋ ਤੁਸੀਂ 6 ਮਹੀਨੇ ਬਾਅਦ ਨਾ, ਕਦੇ ਜਾਂ 6 ਮਹੀਨੇ, 7 ਮਹੀਨੇ, 8 ਮਹੀਨੇ ਬਾਅਦ ਜਦੋਂ ਤੁਹਾਡਾ ਟਾਈਮ ਲੱਗਦਾ ਫਰੀ ਹੋ, ਕਰਾ ਲਓ, ਕੋਈ ਜ਼ਿਆਦਾ ਮਹਿੰਗੀ ਨਹੀਂ ਹੁੰਦੀ, ਠੀਕ ਹੈ। ਚੈੱਕ ਕਰਾਓ, ਕਿਸੇ ਦੀ ਐਨਕ ਦਾ ਨੰਬਰ ਛੋਟਾ ਵੱਡਾ, ਕਿਸੇ ਦੀ ਵੱਧ, ਇਹ ਜ਼ਰੂਰੀ ਨਹੀਂ ਵੀ ਘਟਦੀ ਹੁੰਦੀ ਹੈ, ਵੱਧ ਵੀ ਸਕਦੀ ਹੈ ਜੇ ਆਪਾਂ ਡਾਈਟ ਚੰਗੀ ਲਵਾਂਗੇ, ਹਰੀਆਂ ਸਬਜ਼ੀਆਂ ਖਾਵਾਂਗੇ, ਹੋਰ ਚੀਜ਼ਾਂ, ਦੁੱਧ ਪੀਵਾਂਗੇ ਜਾਂ ਹੋਰ ਖੁਰਾਕ ਵਧੀਆ ਲਵਾਂਗੇ। ਇੱਕ ਨਸ਼ਿਆਂ ਤੋਂ ਦੂਰ ਰਹਿਣਾ ਸਾਰਿਆਂ ਨੇ, ਗੱਡੀ ਚਲਾਉਣ ਲੱਗੇ ਨਸ਼ਾ ਕਿਸੇ ਨੇ ਨਹੀਂ ਕਰਨਾ, ਠੀਕ ਹੈ, ਕਿਸੇ ਵੀ ਤਰ੍ਹਾਂ ਦਾ, ਠੀਕ ਹੈ।
ਕਿਸੇ ਵੀ ਤਰ੍ਹਾਂ ਦਾ।
ਕੋਈ ਸਵਾਲ ਨਹੀਂ ਤੁਹਾਡਾ ਕੋਈ ਹੋਣਾ? ਹਾਂਜੀ, ਚਲੋ ਠੀਕ ਹੈ। ਅਤੇ ਆਪਾਂ ਇੱਦਾਂ ਹੀ ਕਦੇ ਚਲਾਨਿੰਗ ਦੇ ਤੌਰ 'ਤੇ ਨਾ ਮਿਲੀਏ, ਇੱਦਾਂ ਵਧੀਆ ਤਰੀਕੇ ਨਾਲ ਮਿਲਣਾ, ਠੀਕ ਹੈ, ਓਕੇ।
ਮੈਮ ਤੁਹਾਡਾ, ਸਰ ਤੁਹਾਡਾ ਬਹੁਤ ਬਹੁਤ thanks ਕਿ ਤੁਸੀਂ ਇਹਨਾਂ ਨੂੰ ਗਾਈਡ ਕੀਤਾ। ਵਾਕਈ ਗਾਈਡੈਂਸ ਟਾਈਮ ਟੂ ਟਾਈਮ ਬਹੁਤ ਜ਼ਰੂਰੀ ਹੈ ਔਰ ਇਹਨਾਂ ਦੇ ਵੱਲੋਂ ਮੈਂ ਵੀ ਅਸ਼ੋਰ ਕਰਦੀ ਹਾਂ, ਸਾਡੇ ਟਰਾਂਸਪੋਰਟ ਇੰਚਾਰਜਸ ਵੀ ਅਸ਼ੋਰ ਕਰਦੇ ਆ ਕਿ ਇਹ ਆਪਣੇ ਇਨ ਬਿਨ ਜਿਹੜੇ ਰੂਲਸ ਦੀ ਪਾਲਣਾ ਕਰਨਗੇ। ਧੰਨਵਾਦ, thank you.
ਜਿੰਨੇ ਵੀ ਡਰਾਈਵਰ ਨੇ, ਆਪਦੀ ਵਰਦੀ ਪਾ ਕੇ ਆਓ। ਕੱਲ੍ਹ ਨੂੰ ਇਹਨਾਂ ਨੇ ਰੋਕ ਲਈ ਗੱਡੀ, ਵਰਦੀ ਪਿੱਛੇ ਨਾ ਸਾਨੂੰ ਫੋਨ ਕਰਿਓ।